Punjab Haryana High Court PU senate ਚੋਣਾਂ ਦਾ ਮਾਮਲਾ ਪਹੁੰਚਿਆ। PU senate ਚੋਣਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਹਰਦੀਪ ਸਿੰਘ ਦੁਆ ਨੇ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਖਲ ਕੀਤੀ ਹੈ। ਪਿਛਲੇ ਦਿਨਾਂ ਤੋਂ ਹੀ ਇਸ ਨੂੰ ਲੈ ਕੇ ਜੋ ਵਿਵਾਦ ਹੈ ਉਹ ਭਖਿਆ ਹੋਇਆ, ਮਾਮਲਾ ਭਖਿਆ ਹੋਇਆ ਔਰ ਨੋਟੀਫਿਕੇਸ਼ਨ ਰੱਦ ਕਰਾਉਣ ਦੀ ਜੋ ਮੰਗ ਪਿਛਲੇ ਦਿਨਾਂ ਦੇ ਵਿੱਚ ਹੋਈ, ਰੋਸ ਪ੍ਰਦਰਸ਼ਨ ਹੋਇਆ, ਉਸ ਤੋਂ ਬਾਅਦ ਜੋ ਕੇਂਦਰ ਦੇ ਵੱਲੋਂ ਆਪਣੇ ਫੈਸਲੇ ਨੂੰ ਵਾਪਸ ਵੀ ਲਿਆ ਗਿਆ ਸੀ। ਤਾਂ ਹਾਈ ਕੋਰਟ ਹੁਣ ਇਹ PU senate ਚੋਣ ਮਾਮਲਾ ਜਿਹੜਾ ਉਹ ਪਹੁੰਚ ਗਿਆ ਤੇ ਇਸ ਸੰਬੰਧੀ ਜੋ ਪਟੀਸ਼ਨ ਹੈ ਉਹ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ। ਤਾਂ ਪਟੀਸ਼ਨ ਦਾਖਲ ਜੋ ਕੀਤੀ ਗਈ ਹੈ ਉਸ ਦੇ ਵਿੱਚ ਕੀ ਕੁਝ ਜਿਹੜਾ ਉਹ ਅਹਿਮ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਰਦੀਪ ਸਿੰਘ ਦੁਆ ਨੇ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਨੂੰ ਦਾਖਲ ਕੀਤਾ। ਇੱਕ ਪਾਸੇ ਜਿੱਥੇ ਪ੍ਰਦਰਸ਼ਨ ਜਿਹੜਾ ਉਹ ਚੱਲ ਰਿਹਾ, ਲਗਾਤਾਰ ਪ੍ਰੋਟੈਸਟ ਹੋ ਰਿਹਾ ਇਸ ਗੱਲ ਨੂੰ ਲੈ ਕੇ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਉਹ punjab university ਦੇ ਹਿੱਤ ਦਾ ਨਹੀਂ ਹੈ, ਪੰਜਾਬੀਆਂ ਦੇ ਹਿੱਤ ਦਾ ਨਹੀਂ ਹੈ ਤੇ ਇਸ ਦੇ ਵਿੱਚ ਕੋਈ ਦਖਲਅੰਦਾਜ਼ੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਤੇ ਉਸ ਨੂੰ ਜਿਹੜਾ ਉਹ ਮੁੱਢੋਂ ਹੀ ਰੱਦ ਕੀਤਾ ਜਾਏ। ਬੇਸ਼ੱਕ ਉਸ ਨੂੰ ਰੱਦ ਕਰਨ ਦਾ ਫੈਸਲਾ ਜਿਹੜਾ ਕੇਂਦਰ ਦੇ ਵੱਲੋਂ ਲਿਆ ਗਿਆ, ਪਰ ਉਸ ਦੇ ਬਾਵਜੂਦ ਇਸ ਦੇ ਉੱਤੇ ਹਾਲੇ ਵੀ ਮਸਲਾ ਜਿਹੜਾ ਉਹ ਭਖਿਆ ਹੋਇਆ। ਅੱਜ PU ਦੇ ਵਿੱਚ ਜਿੱਥੇ ਇੱਕ ਪਾਸੇ ਵਿਦਿਆਰਥੀਆਂ ਦੇ ਵੱਲੋਂ ਇਕੱਠ ਕਰਨ ਦਾ ਐਲਾਨ ਕੀਤਾ ਹੋਇਆ ਸੀ, ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਉਹ punjab university ਦੇ ਵਿੱਚ ਇਸ ਧਰਨੇ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਹਾਲਾਂਕਿ ਬਹੁਤਿਆਂ ਨੂੰ ਜਿਹੜਾ ਉਹ ਰੋਕ ਲਿਆ ਗਿਆ chandigarh ਦੀਆਂ ਸਰਹੱਦਾਂ ਤੇ ਔਰ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਨੇ ਜੋ ਬੈਰੀਕੇਡਿੰਗ ਕੀਤੀ ਹੋਈ ਸੀ, ਪਰ ਉਸ ਦੇ ਬਾਵਜੂਦ punjab university ਦੇ ਵਿੱਚ ਮਾਹੌਲ ਭਖਿਆ। ਵਿਦਿਆਰਥੀ ਇਹ ਗੱਲ ਕਹਿੰਦੇ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਪਰ ਪੁਲਿਸ ਦੇ ਵੱਲੋਂ ਸਾਡੇ ਤੇ ਲਾਠੀ ਚਾਰਜ ਵੀ ਕੀਤਾ ਗਿਆ। ਮੋਹਾਲੀ ਤੇ chandigarh ਦੇ ਜੋ ਬਾਰਡਰ ਨੇ ਉੱਥੇ ਆਉਣ ਜਾਣ ਵਾਲੇ ਜਿਹੜੇ ਰਸਤੇ ਸੀਗੇ ਉਹਨਾਂ ਨੂੰ ਜਾਮ ਕੀਤਾ ਗਿਆ, ਬੈਰੀਕੇਡਿੰਗ ਕਰ ਦਿੱਤੀ ਗਈ ਸੀ ਪੁਲਿਸ ਦੇ ਵੱਲੋਂ ਤੇ ਜੋ ਲੋਕ PU ਜਾਣਾ ਚਾਹੁੰਦੇ ਸੀਗੇ ਉਹਨਾਂ ਨੂੰ ਉੱਥੇ ਜਾਣ ਤੋਂ ਰੋਕਿਆ ਗਿਆ। ਦੂਸਰੇ ਪਾਸੇ ਹੁਣ ਇਹ ਜਿਸ ਗੱਲ ਨੂੰ ਲੈ ਕੇ ਮਸਲਾ ਭਖਿਆ ਸੀ, ਜੋ senate ਤੇ ਸਿੰਡੀਕੇਟ ਨੂੰ ਜਿਹੜਾ ਉਹ ਭੰਗ ਕਰਨ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਕੇਂਦਰ ਦੇ ਵੱਲੋਂ ਜਾਰੀ ਕੀਤਾ ਗਿਆ ਸੀ ਤੇ ਉਸ ਦੇ ਰੋਸ ਦੇ ਵਿੱਚ ਵਿਦਿਆਰਥੀ ਜਿਹੜੇ ਯੂਨੀਵਰਸਿਟੀ 'ਚ ਧਰਨਾ ਲਗਾ ਕੇ ਬੈਠ ਗਏ ਸਨ ਤੇ ਉਹ ਮਾਮਲਾ ਹੁਣ punjab university ਦੇ ਵਿੱਚ ਵੀ ਪਹੁੰਚ ਗਿਆ। ਤਾਂ punjab university ਦੇ ਵਿੱਚ ਵਿਦਿਆਰਥੀਆਂ ਦਾ ਪ੍ਰਦਰਸ਼ਨ ਜਾਰੀ ਹੈ। ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਜ਼ਬਰਦਸਤ ਹੰਗਾਮਾ ਹੋਇਆ। PU ਦੇ ਵਿੱਚ ਐਂਟਰੀ ਨੂੰ ਲੈ ਕੇ chandigarh ਪੁਲਿਸ ਤੇ ਵਿਦਿਆਰਥੀ ਆਹਮੋ ਸਾਹਮਣੇ ਹੋਏ ਹੈ। ਪ੍ਰਦਰਸ਼ਨਕਾਰੀ ਬਹਿਸ ਤੋਂ ਬਾਅਦ ਜਿਹੜਾ ਉਹ ਪੁਲਿਸ ਦੇ ਨਾਲ ਉਹਨਾਂ ਦੀ ਧੱਕਾ ਮੁੱਕੀ ਵੀ ਹੋਈ ਹੈ। ਪੁਲਿਸ ਦੇ ਵੱਲੋਂ ਵਿਦਿਆਰਥੀਆਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ। ਯੂਨੀਵਰਸਿਟੀ ਦੇ ਵਿੱਚ ਹਜ਼ਾਰਾਂ ਵਿਦਿਆਰਥੀ ਇਸ ਵਕਤ ਪ੍ਰਦਰਸ਼ਨ ਕਰ ਰਹੇ ਹੈ ਤੇ ਜੋ ਵਿਦਿਆਰਥੀ ਉਹਨਾਂ ਦੇ ਮਾਪਿਆਂ ਨੂੰ ਵੀ ਜੋ ਹੈ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇਸੇ ਦੇ ਉੱਤੇ ਚਰਨਜੀਤ ਸਿੰਘ ਚੰਨੀ ਕੀ ਆਖਦੇ ਨੇ, ਉਹ ਸੁਣਾਉਣੇ ਆ।
ਸਰਦਾਰ ਮਨਮੋਹਨ ਸਿੰਘ ਜੀ ਤੇ ਆਈ ਕੇ ਗੁਜਰਾਲ ਸਾਹਿਬ, ਦੇਸ਼ ਦਾ ਰਾਸ਼ਟਰਪਤੀ ਸ਼ੰਕਰ ਦਿਆਲ ਸ਼ਰਮਾ ਜੀ ਇੱਥੋਂ ਪੜ੍ਹੇ ਹੋਏ, ਸੋ ਆਪੋਜੀਸ਼ਨ ਲੀਡਰ ਇੱਥੋਂ ਪੜ੍ਹੇ ਹੋਏ, ਐਮਪੀ, ਐਮਐਲਏ, ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ। ਇਸ ਨੂੰ ਕਿਸੇ ਤਰ੍ਹਾਂ ਵੀ ਅਸੀਂ ਘਟਦਾ ਨਹੀਂ ਦੇਖ ਸਕਦੇ। ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣ ਦਿਆਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪਓ। punjabuniversity ਲੁੱਟੀ ਜਾ ਰਹੀ ਹੈ। ਸਾਡੀ ਮਾਂ ਹੈ punjabuniversity। ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਇਸ ਦੇ ਖਿਲਾਫ ਖੜੇ ਹੋ। ਧੰਨਵਾਦ।
ਤਾਂ ਪੰਜਾਬ ਵਿਧਾਨ ਸਭਾ ਤੋਂ ਵੀ ਸੈਸ਼ਨ ਬੁਲਾਉਣ ਦੀ ਮੰਗ ਜੋ ਚਰਨਜੀਤ ਸਿੰਘ ਚੰਨੀ ਨੇ ਕੀਤੀ ਹੈ ਔਰ ਇਸ ਧਰਨੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ, ਵੱਖ-ਵੱਖ ਜੋ ਸਿਆਸੀ ਆਗੂ ਨੇ ਉਹ ਪਹੁੰਚੇ ਨੇ ਔਰ ਇਸ ਤੋਂ ਇਲਾਵਾ ਕਈ ਯੂਥ ਆਗੂ ਜਿਹੜੇ ਨੇ ਉਹ ਪਹੁੰਚੇ ਆ, ਜਿਨ੍ਹਾਂ ਦੇ ਵੱਲੋਂ ਵਿਦਿਆਰਥੀਆਂ ਦਾ ਸਮਰਥਨ ਕੀਤਾ ਗਿਆ। ਔਰ ਇਸ ਦੌਰਾਨ ਚਰਨਜੀਤ ਸਿੰਘ ਚੰਨੀ ਕੀ ਆਖ ਰਹੇ ਨੇ, ਉਹ ਸੁਣਾਵਾਂਗੇ।
punjab में सरहद से 50 किलोमीटर तक बीएसएफ लगा दी गई है। punjab का अदारा भाखड़ा ब्यास मैनेजमेंट बोर्ड, उस पर इन्होंने कब्जा कर लिया है। अब punjab की यूनिवर्सिटी, panjabuniversity पे ये कब्जा करना चाहते हैं और यहाँ की जो senate है पहले उसको हटा दिया, फिर बदल दिया, फिर बदल दिया, अब उसके इलेक्शन डिक्लेयर नहीं कर रहे। हमारी डिमांड है कि तुरंत इसके इलेक्शन डिक्लेयर किए जाएं और किसी तरह भी punjab की यूनिवर्सिटी में हस्तक्षेप उनका बर्दाश्त नहीं करेंगे। punjab सरकार को मैं बेनती करना चाहता हूं कि सोए क्यों पड़े हो भैया? punjab की विधानसभा का सेशन बुलाओ। punjabuniversity हमारी माँ है, हमारी माँ को लूटा जा रहा है और आप चुप बैठे हो, बर्दाश्त नहीं किया जाएगा।
ਇਹ ਕਿਹਾ ਜਾ ਰਿਹਾ ਕਿ punjabuniversity ਦਾ ਜੋ ਹੱਕ ਹੈ ਪੰਜਾਬੀਆਂ ਦਾ, ਪੰਜਾਬ ਦਾ, ਉਸ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ। ਔਰ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਈ ਜੋ ਜਥੇਬੰਦੀਆਂ ਨੇ ਉਹ ਪਹੁੰਚੀਆਂ ਸੀ, ਕਈ ਯੂਥ ਆਗੂ ਉਹ ਪਹੁੰਚੇ ਸਨ, ਉਹਨਾਂ ਦੇ ਵੱਲੋਂ ਸਮਰਥਨ ਅੱਜ ਜਿਹੜਾ ਉਹ ਕੀਤਾ ਗਿਆ ਸੀ। ਇਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਈਆਂ। ਤਾਂ ਇਸ ਵਕਤ ਕੀ ਸਥਿਤੀ ਹੈ ਉੱਥੋਂ ਦੀ, ਸਮਰਪ੍ਰੀਤ ਮਾਹਲ ਜਿਹੜੇ ਉਹ ਬਜ਼ਮ ਸਾਡੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਬਜ਼ਮ, ਇਸ ਵਕਤ ਕੀ ਤਸਵੀਰ ਹੈ ਯੂਨੀਵਰਸਿਟੀ ਦੀ, ਤਫਸੀਲ ਦੇ ਨਾਲ ਜਾਣਕਾਰੀ ਦਿਓ।
ਜੀ ਦੇਖੋ, ਫਿਲਹਾਲ ਦੇ ਲਈ ਕਿਉਂਕਿ ਹਲੇ ਜਿਹੜਾ ਇਸ ਵਕਤ ਪ੍ਰੋਗਰਾਮ ਹੈ ਉਹ ਚੱਲ ਰਿਹਾ ਹੈ ਇੱਕ ਪਾਸੇ, ਤੇ ਦੂਸਰੇ ਪਾਸੇ ਜਿਹੜਾ ਹੈਗਾ ਕਿ ਤਸਵੀਰ ਦਿਖਾ ਦਿੰਦੇ ਹਾਂ, ਕਿਉਂਕਿ ਕਈ ਸਾਰੇ ਲੀਡਰ ਇੱਥੇ ਪਹੁੰਚੇ, ਚਰਨਜੀਤ ਸਿੰਘ ਚੰਨੀ ਇੱਥੇ ਪਹੁੰਚੇ, ਪ੍ਰਗਟ ਸਿੰਘ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਤੋਂ ਲੀਡਰਸ ਪਹੁੰਚੇ ਨੇ, ਜਾਂ ਫਿਰ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਤੋਂ ਜਿਹੜਾ ਹੈਗਾ ਉਹ ਲੀਡਰਸ ਪਹੁੰਚੇ ਨੇ, ਐਮਐਲਏਸ ਪਹੁੰਚੇ, ਐਮਪੀ ਪਹੁੰਚੇ, ਕਿਸਾਨ ਆਗੂ ਪਹੁੰਚ ਚੁੱਕੇ ਨੇ, ਬਲਬੀਰ ਸਿੰਘ ਰਾਜੇਵਾਲ ਪਹੁੰਚ ਚੁੱਕੇ ਨੇ, ਸਰਵਨ ਸਿੰਘ ਪੰਧੇਰ ਪਹੁੰਚ ਚੁੱਕੇ ਨੇ, ਐਸਜੀਪੀਸੀ ਦੇ ਪ੍ਰਧਾਨ ਪਹੁੰਚ ਚੁੱਕੇ ਨੇ। ਇਸ ਵਕਤ ਪ੍ਰਗਟ ਸਿੰਘ ਜੀ ਸਾਡੇ ਨਾਲ ਨੇ। ਪ੍ਰਗਟ ਜੀ, ਸਭ ਤੋਂ ਪਹਿਲਾਂ ਕਿਉਂਕਿ ਪੰਜਾਬ ਦੀ ਹੋਂਦ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਯੂਨੀਵਰਸਿਟੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹੀ ਯੂਨੀਵਰਸਿਟੀ ਹੈ ਜਿੱਥੋਂ ਅਸਲੀ ਜਿਹੜਾ ਹੈਗਾ ਉਹ ਗਿਆਨ ਮਿਲਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਬਾਹਰ ਜਾਂਦੇ ਆ, ਪਰ ਇੱਥੇ ਜਿਹੜਾ ਹੈਗਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਇਹ ਮਾਨਸਿਕਤਾ ਦੀ ਪ੍ਰੋਬਲਮ ਹੈ। ਜਿਹੜੀ ਆਰਐਸਐਸ ਹੈ, ਉਹ ਆਰਐਸਐਸ ਜਿਹੜੀ ਆ ਉਹ ਇਹਦਾ ਭਗਵਾਂਕਰਨ ਕਰ ਰਹੀ ਆ। ਭਗਵੰਤ ਮਾਨ ਜੀ, ਇਹਨਾਂ ਦੇ ਮੰਤਰੀ ਜਿਹੜੇ ਆ ਮਿਸਟਰ ਬੈਂਸ, ਉਹ ਵੀ ਇਹ ਗੱਲ ਕਰਦੇ ਆ ਵੀ ਆਰਐਸਐਸ ਜਿਹੜੀ ਆ ਇਹਨਾਂ ਯੂਨੀਵਰਸਿਟੀਜ਼ ਦਾ ਭਗਵਾਂਕਰਨ ਕਰਨ ਦੀ ਗੱਲ ਕਰ ਰਹੀ ਆ। ਪਰ ਜਦੋਂ ਅਸੀਂ on the floor of the house Vidhan Sabha ਦੇ ਵਿੱਚ ਇਹ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਲਿਆਂਦੀ ਹੋਈ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਰਿਜੈਕਟ ਕਰ ਦਈਏ, ਉਹਦੇ ਤੇ ਫਿਰ ਇਹ ਗੱਲ ਵੀ ਨਹੀਂ ਕਰਦੇ। ਜਿਸ ਤਰ੍ਹਾਂ ਬੀਬੀਐਮਬੀ ਦੇ ਵਿੱਚ ਹੋਇਆ ਉਸੇ ਤਰ੍ਹਾਂ ਹੀ ਇਹ ਇਹਦੇ ਵਿੱਚ ਐਜੂਕੇਸ਼ਨ ਦੇ ਵਿੱਚ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਭਗਵੰਤ ਮਾਨ ਸਰਕਾਰ ਦੀਆਂ ਲੱਤਾਂ ਬਹੁਤੀਆਂ ਤਕੜੀਆਂ ਹੈ ਨਹੀਂ, ਪਰ ਮੈਂ ਆਹ ਮੁੰਡਿਆਂ ਦਾ ਧੰਨਵਾਦ ਕਰਦਾ, ਇਹਨਾਂ ਨੇ ਪੰਜਾਬ ਨੂੰ ਇੱਕ ਵਾਰੀ ਦੁਬਾਰਾ ਫਿਰ ਪੰਜਾਬ ਦੇ ਇਸ਼ੂ ਤੇ, ਪੰਜਾਬ ਯੂਨੀਵਰਸਿਟੀ ਦੇ ਇਸ਼ੂ ਤੇ ਜਿਹੜਾ ਆ ਉਹ ਦੁਬਾਰਾ ਇਕੱਠਿਆ ਕਰ ਦਿੱਤਾ।
ਇਸ ਤੋਂ ਇਲਾਵਾ ਕਿਉਂਕਿ ਅੱਜ ਚਲੋ ਇੱਕ ਦਿਨ ਦੀ ਕਾਲ ਸੀਗੀ, ਕੱਲ ਨੂੰ ਵੀ ਜੇ ਹਲੇ ਤੱਕ ਕੋਈ ਕਿਸੇ ਤਰੀਕੇ ਦਾ ਕੋਈ ਸ਼ਡਿਊਲ ਨਹੀਂ ਆਉਂਦਾ, ਕੁਝ ਨਹੀਂ ਹੁੰਦਾ, ਧਰਨਾ ਇਸੇ ਤਰੀਕੇ ਰਹਿਣਾ ਚਾਹੀਦਾ ਹੈ।
ਬਿਲਕੁਲ ਧਰਨਾ ਰਹਿਣਾ ਚਾਹੀਦਾ, ਕਿਉਂਕਿ ਅਸਲੀ ਗੱਲ ਹੈ ਸਰਕਾਰ ਜਿਹੜੀ ਆ ਉਹ ਕਿਤੇ ਨਾ ਕਿਤੇ ਆਪਣਾ ਵਿਸ਼ਵਾਸ ਜਿਹੜਾ ਗੁਆ ਬੈਠੀ ਆ। ਸੋ ਜਦੋਂ ਸਰਕਾਰਾਂ ਵਿਸ਼ਵਾਸ ਗੁਆ ਦਿੰਦੀਆਂ ਤਾਂ ਫਿਰ ਨੈਚੁਰਲੀ ਆ ਜਿਹੜੀ ਯੰਗ ਐਨਰਜੀ ਹੈਗੀ ਆ ਉਹ ਕਿਤੇ ਨਾ ਕਿਤੇ ਜ਼ਿਆਦਾ ਜਿਹੜੀ ਆ ਅਗਰੈਸਿਵ ਹੋ ਜਾਂਦੀ ਆ, ਕਿਉਂਕਿ ਦੋ ਨੋਟੀਫਿਕੇਸ਼ਨ ਕਰਨ ਦਾ ਮਤਲਬ ਜਿਹੜੇ 15 ਮਿੰਟ ਬਾਅਦ ਦੁਬਾਰਾ ਕੀਤਾ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਦੀ ਵੱਡੀ ਗਲਤੀ ਹੈ।
ਅੱਛਾ, ਇੱਕ ਸਵਾਲ ਇਹ ਵੀ ਹੈ, ਬਾਹਰ ਲਾਠੀ ਚਾਰਜ ਹੋਇਆ, ਉਸ ਤੋਂ ਬਾਅਦ chandigarh ਪੁਲਿਸ ਪੰਜਾਬ ਪੁਲਿਸ ਨੂੰ ਸੱਦ ਲੈਂਦੀ ਹੈ, ਪੰਜਾਬ ਪੁਲਿਸ ਦੇ ਵੀ ਬਾਹਰ ਜਿਹੜਾ ਹੈਗਾ ਐਂਟੀ ਰਿਓਟ ਪੁਲਿਸ ਖੜੀ ਹੁੰਦੀ ਆ ਕੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਕੇ ਕਹਿ ਰਹੇ ਨੇ ਅਸੀਂ ਤੁਹਾਡੇ ਨਾਲ ਆ, ਦੂਸਰੇ ਪਾਸੇ ਪੰਜਾਬ ਸਰਕਾਰ ਦੀ ਹੀ ਪੁਲਿਸ ਆ ਕੇ ਇੱਥੇ ਖੜ ਰਹੀ ਹੈ ਨਾਲ।
ਇਹ ਤਾਂ ਆਮ ਆਦਮੀ ਪਾਰਟੀ ਦਾ ਡਬਲ ਫੇਸ ਹੈ। ਤੁਹਾਨੂੰ ਮੈਂ ਦੱਸਿਆ ਵੀ ਇੱਕ ਪਾਸੇ ਕਹਿੰਦੇ ਇਹ ਭਗਵਾਂਕਰਨ ਕਰ ਰਹੀ ਆ, ਦੂਸਰੇ ਪਾਸੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਕੈਂਸਲ ਵੀ ਨਹੀਂ ਕਰਦੇ। ਇਸੇ ਤਰ੍ਹਾਂ ਕਹਿੰਦੇ ਵੀ ਅਸੀਂ ਸਪੋਰਟ ਇਹਨਾਂ ਨੂੰ ਕਰਦੇ ਆ, ਲੇਕਿਨ ਪੁਲਿਸ ਉਹ ਵੀ ਸਾਡੀ ਯੂਜ਼ ਹੋ ਰਹੀ ਆ। ਸੋ ਮੈਨੂੰ ਲੱਗਦਾ ਸਾਨੂੰ ਜੋਸ਼ ਤੇ ਹੋਸ਼ ਦੇ ਸੁਮੇਲ ਨਾਲ ਅੱਗੇ ਵਧਣ ਦੀ ਜ਼ਰੂਰਤ ਹੈਗੀ।
ਬਿਲਕੁਲ, ਇੱਥੇ ਕਿਉਂਕਿ ਸਭ ਤੋਂ ਵੱਡੀ ਗੱਲ ਕਿ ਇੱਥੇ ਜਿਹੜਾ ਹੈਗਾ ਕਿਹਾ ਜਾ ਰਿਹਾ ਕਿ ਜੋਸ਼ ਤੇ ਹੋਸ਼ ਨਾਲ ਜਿਹੜਾ ਹੈਗਾ ਕੰਮ ਕਰਨ ਦੀ ਲੋੜ ਹੈ, ਪਰ ਫਿਲਹਾਲ ਦੇ ਲਈ ਕਿਉਂਕਿ ਇਸ ਵਕਤ ਐਸਓਆਈ ਦੇ ਪ੍ਰਧਾਨ ਵੀ ਜਿਹੜੇ ਪੰਜਾਬ ਦੇ ਰਣਵੀਰ ਸਿੰਘ ਸਾਡੇ ਨਾਲ ਨੇ, ਕਿਉਂ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ, ਕਿਉਂਕਿ ਜੋ ਕੁਝ ਚੱਲ ਰਿਹਾ ਹੈ ਇਸ ਵਕਤ ਕੀ ਲੱਗ ਰਿਹਾ ਹੈ, ਹਾਲਾਤ ਕੀ ਬਣੇ ਹੋਏ ਨੇ, ਬਾਹਰ ਲਾਠੀ ਚਾਰਜ ਹੋ ਰਿਹਾ ਹੈ ਤੇ ਹੁਣ ਜੋ ਕੁਝ ਚੱਲ ਰਿਹਾ ਹੈ।
ਹਾਂਜੀ ਬਾਈ ਜੀ, ਬਿਲਕੁਲ ਬਾਈ ਜੀ, ਵੇਖੋ, punjab university ਹੈ ਜਿਹੜੀ, ਇਹ ਪੰਜਾਬ, ਇਹਦੇ ਪਹਿਲਾ ਵਰਡ ਹੈ ਜਿਹੜਾ ਪੰਜਾਬ ਹੈ, ਤੇ ਜਿੱਥੇ ਪੰਜਾਬ ਦੀ ਗੱਲ ਆ ਜਾਂਦੀ ਹੈ ਤੇ ਪਿੱਛੇ ਕੋਈ ਗੱਲ ਨਹੀਂ ਰਹਿ ਜਾਂਦੀ। ਅੱਜ ਜਿੰਨੇ ਵੀ ਪੰਜਾਬ ਤੋਂ ਲੋਕ ਆਏ ਆ, ਸਟੂਡੈਂਟ ਆਏ ਆ, ਇਕੱਲੇ ਪੰਜਾਬ ਤੋਂ ਨਹੀਂ, ਹਿਮਾਚਲ, ਹਰਿਆਣਾ, ਸਾਂਝੀਵਾਲਤਾ ਦਾ ਸੰਦੇਸ਼। ਤੇ ਅੱਜ ਜਿਹੜਾ ਇੱਕ ਸਟੂਡੈਂਟ ਦੇ ਡੈਮੋਕ੍ਰੈਟਿਕ ਰਾਈਟ ਨੂੰ ਜਿਹੜਾ ਸੈਂਟਰ ਹੈ, ਉਹ ਜੇ ਸੈਂਟਰਲਾਈਜੇਸ਼ਨ ਕਰਕੇ punjab university ਦਾ ਉਹਦੀਆਂ ਨੀਤੀਆਂ ਥੋਪ ਕੇ ਇਹ ਤੇ ਇੱਕ ਖਾਸ ਵਿਚਾਰਧਾਰਾ ਜੇ ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਖਿੱਤੇ ਤੋਂ ਆਏ ਲੋਕਾਂ ਨੂੰ ਥੋਪਣਾ ਚਾਹੂਗੀ, ਤੇ ਜਿਹੜਾ ਇੱਥੋਂ ਦਾ ਪੜ੍ਹਿਆ ਲਿਖਿਆ ਸਟੂਡੈਂਟ ਹੈ ਉਹ ਹਰਗਿਜ਼ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੂਗਾ। ਤੇ senate ਤੇ ਸਿੰਡੀਕੇਟ ਤਾਂ ਜਿਹੜੀ ਸੁਪਰੀਮ ਪਾਵਰ ਹੈ punjab university ਦੀ, ਕਿਉਂਕਿ ਜਦੋਂ ਬੰਦ ਕਮਰਿਆਂ ਦੇ ਵਿੱਚ ਕੋਈ ਵੀ ਕਾਨੂੰਨ ਲਾਗੂ ਹੋਣਾ, ਵਿਦਿਆਰਥੀ ਵਿਰੋਧੀ ਕਾਨੂੰਨ ਜਦੋਂ ਵੀ ਕੋਈ ਲਾਗੂ ਹੋਣਾ, ਤੇ ਜੇ ਉੱਥੇ ਸੰਘੀ ਤੇ ਅੰਗੂਠਾ ਦੇਣਾ ਤੇ senate ਤੇ ਸਿੰਡੀਕੇਟ ਨੇ ਦੇਣਾ। ਸੋ ਇਸ ਕਰਕੇ ਜਿਹੜੇ ਹਮੇਸ਼ਾ ਕੇਂਦਰ ਦੀਆਂ ਸਰਕਾਰਾਂ ਨੂੰ ਜਿਹੜੇ ਵੀ ਇਹਨਾਂ ਦੇ ਖਿਲਾਫ ਆਵਾਜ਼ ਕੋਈ ਬੁਲੰਦ ਕਰਦਾ, ਉਹ ਇਹਨਾਂ ਨੂੰ ਹਮੇਸ਼ਾ ਚੁੱਭਦੀਆਂ ਰਹੀਆਂ। ਪਰ punjab university ਦਾ ਇੰਟੈਲੈਕਚੁਅਲ ਜਿਹੜੇ ਇੱਥੋਂ ਦੇ ਪੜ੍ਹਨ ਵਾਲੇ ਬੱਚੇ ਆ ਜਿਹੜੇ, ਉਹ ਨਾ ਤਾਂ ਪਹਿਲਾਂ ਕੋਈ ਸਰਕਾਰ ਦਬਾ ਸਕੀ ਤੇ ਨਾ ਹੁਣ ਦਬਾ ਸਕੂਗੀ। ਇਹ ਸਾਰੇ ਪੰਜਾਬ ਦੀ, ਸਾਰੇ ਵਿਦਿਆਰਥੀਆਂ ਦੀ ਸਾਂਝੀ ਲੜਾਈ ਤੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਅੱਜ ਤਾਂ ਹੀ ਵਿਦਿਆਰਥੀ ਇੱਥੇ ਪਹੁੰਚੇ ਆ। ਤੇ ਪੁਲਿਸ ਜਿਹੜਾ ਵੱਡੀਆਂ ਕੋਸ਼ਿਸ਼ਾਂ ਇਹਨਾਂ ਨੇ ਕੀਤੀਆਂ ਕਿ ਜਿਹੜੇ ਬੈਰੀਕੇਡ ਲਾਏ, ਲਾਠੀ ਚਾਰਜ ਕੀਤਾ ਵੀ ਖਰੇ ਨੌਜਵਾਨਾਂ ਦੀ ਆਵਾਜ਼ ਨੂੰ ਦਬਾ ਲੈਣਗੇ, ਪਰ ਜਦੋਂ ਨੌਜਵਾਨ ਇਕੱਠੇ ਹੁੰਦੇ ਆ ਤੇ ਉਹ ਆਵਾਜ਼ ਨੂੰ ਦਬਾ ਨਹੀਂ ਸਕਦੇ। ਸਾਡੇ ਹੱਕਾਂ ਦੀ ਗੱਲ ਹੈ ਤੇ ਜਦੋਂ ਹੱਕਾਂ ਦੇ ਡਾਕੇ ਵੱਜਣਗੇ ਤੇ ਪੰਜਾਬੀਆਂ ਨੇ ਹਮੇਸ਼ਾ ਸੰਘਰਸ਼ ਕੀਤੇ ਹੀ ਆ।
ਬਿਲਕੁਲ। ਅੱਛਾ, ਤੁਸੀਂ ਵੀ ਜਦ ਬਾਹਰ ਲਾਠੀ ਚਾਰਜ, ਤੁਸੀਂ ਉੱਥੇ ਹੀ ਸੀਗੇ ਉਸ ਦੌਰਾਨ। ਇੱਕ ਪਾਸੇ ਤਾਂ chandigarh ਪੁਲਿਸ, ਦੂਸਰੇ ਪਾਸੇ ਫਿਰ ਪੰਜਾਬ ਪੁਲਿਸ ਵੀ ਸੱਦ ਲਿੱਤੀ ਗਈ। ਉਹ ਲੱਗ ਰਹੀ ਨਾ ਡਬਲ ਸਟੈਂਡਰਡ ਹੋ ਜਾਂਦਾ ਫਿਰ, ਕਿਉਂਕਿ ਆਮ ਆਦਮੀ ਪਾਰਟੀ ਇੱਥੇ ਆ ਕੇ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਐਮਪੀ ਆ ਕੇ ਕਹਿ ਰਹੇ ਨੇ ਅਸੀਂ ਤੁਹਾਡੇ ਨਾਲ ਖੜੇ ਹਾਂ, ਐਮਐਲਏ ਆ ਕੇ ਕਹਿੰਦੇ ਤੁਹਾਡੇ ਨਾਲ ਖੜੇ ਹਾਂ, ਪਰ ਦੂਸਰੇ ਪਾਸੇ ਪੁਲਿਸ ਵੀ ਜਿਹੜੀ ਉਹਨਾਂ ਦੀ ਇੱਥੇ ਆ ਰਹੀ ਹੈ, ਪਰ ਐਮਐਲਏ ਕਹਿ ਰਹੇ ਨੇ ਕਿ ਨਹੀਂ, ਕੋਈ ਡਾਂਗ ਜਿਹੜੀ ਹੈ ਸਟੂਡੈਂਟਸ ਨਹੀਂ ਮਾਰੇਗੀ ਸਾਡੀ ਪੁਲਿਸ।
ਦੇਖੋ ਜੀ, ਜਿੱਥੇ ਤੱਕ ਗੱਲ ਹੈਗੀ ਹੈ, ਜਦ ਆਪਾਂ ਇੱਕ ਨੰਬਰ ਗੇਟ ਨੂੰ ਪਹਿਲਾਂ ਤਾਂ ਬੰਦ ਸੀਗਾ ਹਨਾ ਇੱਕ ਨੰਬਰ ਗੇਟ, ਫਿਰ ਉਹਨਾਂ ਨੇ ਕਿਹਾ ਜੀ ਅਸੀਂ ਕੋਈ ਗੱਲ ਨਹੀਂ, ਇਕੱਲੇ ਸਟੂਡੈਂਟਸ ਨੂੰ ਆ ਲੈਣ ਦੇਵਾਂਗੇ, ਬਾਹਰੋਂ ਜਿਹੜੀ ਵੀ ਜਥੇਬੰਦੀ ਆਊਗੀ ਉਹਨੂੰ ਐਂਟਰ ਨਹੀਂ ਕਰਨ ਦੇਣਾ। ਸਭ ਤੋਂ ਪਹਿਲਾਂ ਤਾਂ ਜਿਹੜੀ ਕੱਲ੍ਹ ਦੀ ਮੀਟਿੰਗ ਸੀ, ਉਹਦੇ ਅੰਦਰ ਇਹ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ, ਅਸੀਂ ਪੀਸਫੁਲ ਪ੍ਰੋਟੈਸਟ ਹੋਊਗਾ, ਸਾਨੂੰ ਕੋਈ ਚੱਕਰ ਨਹੀਂ, ਆਉਣ, ਠੀਕ ਹੈ, ਪਰ ਇਹ ਜ਼ਿੰਮੇਵਾਰੀ ਚੱਕੇ punjab university ਬਚਾਓ ਮੋਰਚਾ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਮਤਲਬ ਖਰਾਬ ਨਹੀਂ ਹੋਊਗਾ ਮਾਹੌਲ, ਠੀਕ ਹੈ। ਫਿਰ ਅਸੀਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੀ, ਅਸੀਂ ਰਿਟਨ 'ਚ ਜ਼ਿੰਮੇਵਾਰੀ ਚੁੱਕਦੇ ਹਾਂ, ਤੁਸੀਂ ਸਾਨੂੰ ਐਂਟਰੀ ਦੀ ਪਰਮਿਸ਼ਨ ਦਿਓ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਬੰਦ ਕੀਤਾ। ਫਿਰ ਅਸੀਂ ਜਿਹੜੀਆਂ ਕੀ ਕਹਿੰਦੇ ਆ ਆਪਣਾ ਪਾਣੀ ਦੇ ਜਿਹੜੇ ਟੈਂਕਰ ਆਉਣੇ ਸੀ ਉਹ ਆਉਣ ਦਿੱਤੇ। ਪਰ ਜਦ ਪੰਜਾਬ ਪੁਲਿਸ ਆਈ, ਫਿਰ ਮੈਨੂੰ ਲੱਗਦਾ ਹੁਣ ਡਬਲ ਸਟੈਂਡਰਡ ਦੀ ਜਿਹੜੀ ਗੱਲ ਆ ਉਹ ਪੂਰੀ ਸੱਚ ਹੁੰਦੀ ਦੇਖ ਰਹੀ ਹੈ, ਠੀਕ ਹੈ। ਮੈਨੂੰ ਲੱਗਦਾ ਪੰਜਾਬ ਪੁਲਿਸ ਨੂੰ ਸੱਦਣ ਦਾ ਇਹੀ ਤਰੀਕਾ ਸੀਗਾ ਵੀ ਹਾਂ, ਪੰਜਾਬ ਪੁਲਿਸ ਤੇ chandigarh ਪੁਲਿਸ ਨੂੰ ਰਲ ਕੇ, ਠੀਕ ਹੈ, ਦੋ ਸਰਕਾਰਾਂ ਜਿਹੜੀਆਂ, ਇੱਕ ਸਰਕਾਰ ਦਾ ਜਿਹੜਾ ਸਟੇਕ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਤੇ ਕੁਛ ਨਾ ਕੁਛ ਵਧੀਆ ਕਰਕੇ ਦਿਓ।
ਇੱਕ ਵਾਰੀ ਬਲਬੀਰ ਸਿੰਘ ਰਾਜੇਵਾਲ ਵੀ ਇੱਥੇ ਨੇ, ਇੱਕ ਵਾਰੀ ਕਿਸਾਨ ਆਗੂ ਪਹੁੰਚੇ ਹੋਏ ਨੇ, ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰੀ ਰਾਜੇਵਾਲ ਜੀ, ਕੀ ਕਹੋਗੇ, ਕਿਉਂਕਿ ਜੋ ਕੁਝ ਚੱਲ ਰਿਹਾ ਹੈ, ਸੈਂਟਰਲਾਈਜੇਸ਼ਨ ਕਰਨ ਦੀ ਗੱਲਾਂ ਹੋ ਰਹੀਆਂ ਨੇ?
ਦੇਖੋ ਜੀ, ਇਸ ਅੰਦੋਲਨ ਨੇ ਪੰਜਾਬੀਆਂ ਨੂੰ ਇੱਕ ਹਲੂਣਾ ਦਿੱਤਾ ਹੈ ਯੂਨੀਵਰਸਿਟੀ ਦਾ ਮੈਂ ਵਿਦਿਆਰਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਔਰ ਸਾਰਾ ਪੰਜਾਬ ਜਗਾਤਾ। ਤੇ ਹੁਣ ਮੈਂ ਦੋਸ਼ੀ ਮੰਨਦਾ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੂੰ, ਜਿਹਨੇ ਸਮੇਂ-ਸਮੇਂ ਤੇ ਗੋਡੇ ਟੇਕੇ ਕੇਂਦਰ ਦੇ ਅੱਗੇ ਔਰ ਪੰਜਾਬ ਦੀ ਇੱਕ ਇੱਕ ਕਰਕੇ ਇੱਕ ਇੱਕ ਇੰਸਟੀਟਿਊਸ਼ਨ ਨੂੰ ਉਹਨਾਂ ਦੇ ਹੱਥ ਦੇ ਦਿੱਤੀ। ਡੈਮ ਸੇਫਟੀ ਐਕਟ ਨੂੰ ਮੰਨ ਕੇ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ ਭਗਵੰਤ ਮਾਨ ਦੀ, ਇਹਨੂੰ ਅਸੀਂ ਚਿੱਠੀ ਲਿਖੀ ਸੀ ਵੀ ਤੁਸੀਂ ਇਹ ਨਾ ਮੰਨਿਓ, ਉਹਨੇ ਮੰਨ ਲਿਆ। ਅੱਜ ਡੈਮ ਸਾਰੇ ਕੇਂਦਰ ਦੇ ਕਬਜ਼ੇ 'ਚ ਆ ਗਏ। ਸਾਡੀ ਪਾਣੀ ਦੀ ਲੋੜ, ਪਾਣੀ ਦਾ ਮਸਲਾ ਇਹਨੇ ਡੈਮਾਂ ਦੇ ਨਾਲ ਰੋਲ ਦਿੱਤਾ। ਹੁਣ ਅਸੀਂ ਤਾਂ ਨਵੀਂ ਕਾਲ ਅੱਜ ਇੱਥੋਂ ਦਿੱਤੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਬੈਠਣਾ ਨਹੀਂ ਚਾਹੀਦਾ। ਇੱਕ ਮੈਂ ਸਵਾਲ ਕਰਦਾ ਮੋਦੀ ਸਰਕਾਰ ਨੂੰ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾਉਣ ਵਾਸਤੇ ਬੜਾ ਕੁਛ ਐਤਕੀ ਕੀਤਾ ਹੈ। ਜੇ ਸੱਚੀ ਮੁੱਚੀ ਤੁਹਾਨੂੰ ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਦਾ ਫਿਕਰ ਹੈ ਤਾਂ ਜਿਹੜੇ ਬੇਇਨਸਾਫੀਆਂ ਅੱਜ ਤੱਕ ਪੰਜਾਬ ਨਾਲ ਹੋਈਆਂ ਉਹਨਾਂ ਸਾਰੀਆਂ ਨੂੰ ਦੂਰ ਕਰੋ, ਉਹ ਦੂਰ ਹੋ ਜਾਣਗੀਆਂ, ਪੰਜਾਬੀ ਖੁਸ਼ ਨੇ। ਤੇ ਜੇ ਤੁਸੀਂ ਗੱਲਾਂ ਹੀ ਕਰਕੇ ਪੰਜਾਬ ਨੂੰ ਖੁਸ਼ ਕਰਨਾ, ਪੰਜਾਬ ਹੁਣ ਗੱਲਾਂ ਨਾਲ ਖੁਸ਼ ਹੋਣ ਵਾਲਾ ਨਹੀਂ। ਇੱਥੇ ਪਾਣੀਆਂ ਦੀ ਲੜਾਈ ਵੀ ਹੋਊ, ਇੱਥੇ chandigarh ਦੀ ਲੜਾਈ ਵੀ ਹੋਊ, ਇੱਥੇ ਸਾਰੇ ਜਿਹੜੇ ਪੈਂਡਿੰਗ ਮੁੱਦੇ ਨੇ ਉਹਨਾਂ ਤੇ ਲੜਾਈ ਹੁਣ ਹੋਊਗੀ।
ਤੇ ਕਿਸਾਨ ਇਸੇ ਤਰੀਕੇ ਨਾਲ ਡਟੇ ਰਹਿਣਗੇ ਜਦ ਤੱਕ ਸ਼ਡਿਊਲ ਜਾਰੀ ਨਹੀਂ ਹੁੰਦਾ ਫਿਰ?
ਦੇਖੋ ਜੀ, ਅਸੀਂ ਤਾਂ ਇੱਥੇ ਲਗਾਤਾਰ ਜਥੇ ਭੇਜਦੇ ਰਹੇ ਹਾਂ, ਰੋਜ਼ ਸਾਡਾ ਜਥਾ ਇੱਥੇ ਆ ਕੇ ਬੈਠਦਾ ਰਿਹਾ ਤੇ ਮੇਰੀ ਜਥੇਬੰਦੀ ਦਾ ਖਾਸ ਤੌਰ ਤੇ, ਔਰ ਅਸੀਂ ਇਹ ਲਗਾਤਾਰ ਭੇਜਦੇ ਰਹਾਂਗੇ ਜਦ ਤੱਕ ਇਹ ਚੱਲਦਾ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਆਏ ਸੀਗੇ ਬਲਬੀਰ ਸਿੰਘ ਰਾਜੇਵਾਲ ਪਹੁੰਚੇ। ਇਸ ਤੋਂ ਪਹਿਲਾਂ ਜਿਹੜਾ ਹੈਗਾ ਹੋਰ ਰਾਜਨੀਤਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਪਰ ਨਾਲ ਦੇ ਨਾਲ ਸਾਰੇ ਆਪਣੀ ਆਪਣੀ ਗੱਲ ਰੱਖ ਕੇ ਜਿਹੜਾ ਹੈਗਾ ਇਸ ਵਕਤ ਜਾ ਰਹੇ ਨੇ, ਕਿਉਂਕਿ ਕੁਝ ਹੀ ਸਮਾਂ ਰਹਿ ਗਿਆ ਪ੍ਰੋਗਰਾਮ ਜਿਹੜਾ ਹੈਗਾ ਖਤਮ ਹੋਣ ਨੂੰ। ਪਰ ਪ੍ਰੋਗਰਾਮ ਖਤਮ ਹੋਣ ਦਾ ਮਤਲਬ ਇਹ ਨਹੀਂ ਕਿ ਧਰਨਾ ਖਤਮ ਹੋਇਆ। ਧਰਨਾ ਜਿਹੜਾ ਹੈਗਾ ਉਸੇ ਤਰੀਕੇ ਨਾਲ ਜਾਰੀ ਰਹੇਗਾ ਜਦ ਤੱਕ ਪ੍ਰੋਪਰ ਤਰੀਕੇ ਨਾਲ ਇੱਕ ਸ਼ਡਿਊਲ ਜਿਹੜਾ ਹੈਗਾ ਉਹ ਜਾਰੀ ਨਹੀਂ ਕਰ ਦਿੱਤਾ ਜਾਂਦਾ senate ਚੋਣਾਂ ਲਈ। ਜੀ।
ਬਿਲਕੁਲ, ਇਹ ਧਰਨਾ ਇਸ ਵਕਤ ਜਿਹੜਾ ਉਹ ਚੱਲ ਰਿਹਾ ਔਰ ਵੱਖ-ਵੱਖ ਜੋ ਜਥੇਬੰਦੀਆਂ ਨੇ ਉਹ ਪਹੁੰਚ ਰਹੀਆਂ ਨੇ, ਕਿਸਾਨ ਆਗੂ ਪਹੁੰਚ ਰਹੇ ਹੈ ਤੇ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਨਾਲ ਦਿਖਾ ਰਹੇ ਹਾਂ ਕਿ ਇਸ ਵਕਤ ਨੌਜਵਾਨਾਂ ਦਾ ਵੱਡਾ ਇਕੱਠ ਤੇ ਇਸ ਤੋਂ ਇਲਾਵਾ ਜੋ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ, ਸਰਵਨ ਸਿੰਘ ਪੰਧੇਰ ਪਹੁੰਚੇ, ਕਈ ਪਾਰਟੀਆਂ ਦੇ ਜੋ ਸਾਂਸਦ ਨੇ ਜਾਂ ਵਿਧਾਇਕ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਤੇ ਇਸ ਤੋਂ ਇਲਾਵਾ ਯੂਥ ਆਗੂ ਜਿਹੜੇ ਉਹ ਕਈ ਪਹੁੰਚੇ, ਸਮਾਜ ਸੇਵੀ ਪਹੁੰਚੇ। ਯਾਨੀ ਕਿ ਇਸ ਧਰਨੇ ਦੇ ਵਿੱਚ ਹਰੇਕ ਵਰਗ ਨੇ ਜਿਹੜੀ ਹੈ ਉਹ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇਹ ਸਾਰਿਆਂ ਨੂੰ ਇਹ ਲੱਗਦਾ ਕਿ ਉਹਨਾਂ ਦੀ ਸਾਂਝੀ ਲੜਾਈ ਹੈ ਔਰ ਇਕੱਠੇ ਹੋ ਕੇ ਉਹਨਾਂ ਨੂੰ ਲੜਨੀ ਚਾਹੀਦੀ ਹੈ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਇਹ ਆਖ ਰਹੇ ਸੀ ਕਿ ਕਿਸਾਨੀ ਅੰਦੋਲਨ ਤੋਂ ਬਾਅਦ ਇਹ ਉਹ ਸੰਘਰਸ਼ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਹਲੂਣਾ ਜਿਹੜਾ ਉਹ ਦਿੱਤਾ ਹੈ ਤੇ ਇਸੇ ਕਰਕੇ ਹੀ ਸਾਰੇ ਇਕੱਠੇ ਇੱਕ ਮੰਚ ਦੇ ਉੱਤੇ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਨਾਲ ਲਗਾਤਾਰ ਜਿਹੜੀਆਂ ਉਹ ਦਿਖਾ ਰਹੇ ਹਾਂ। ਇਸ ਵਕਤ ਵੀ ਨੌਜਵਾਨ ਯੂਨੀਵਰਸਿਟੀ ਦੇ ਵਿੱਚ ਡਟੇ ਹੋਏ ਆ। ਬਜ਼ਮ, ਓਵਰਆਲ ਜੋ ਤਸਵੀਰ ਹੈ ਉਹ ਕੀ ਰਹੀ ਅੱਜ? ਝੜਪ ਵੀ ਜਿਹੜੀ ਹੈ ਉਹ ਸ਼ੁਰੂ ਦੇ ਵਿੱਚ ਹੋਈ ਔਰ ਮੋਹਾਲੀ ਐਂਟਰ ਜਦੋਂ chandigarh ਹੁੰਨੇ ਆ ਮੋਹਾਲੀ ਤੋਂ, ਉਸ ਸਮੇਂ ਵੀ ਕਾਫੀ ਬੈਰੀਕੇਟਿੰਗ ਕੀਤੀ ਹੋਈ ਸੀ। ਕੀ ਲੱਗਦਾ ਕਿ ਬਹੁਤ ਸਾਰੇ ਲੋਕ ਜੋ ਪੰਜਾਬ ਤੋਂ ਆਏ ਜਾਂ ਹੋਰ ਥਾਵਾਂ ਤੋਂ ਆਉਣਾ ਚਾਹੁੰਦੇ ਸੀਗੇ, ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ?
ਦੇਖੋ, ਕਈ ਸਾਰੇ ਲੋਕ ਜਿਹੜਾ ਹੈਗਾ ਮੋਹਾਲੀ ਤੋਂ ਆਏ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆਏ, ਜਿਹੜਾ ਹੈਗਾ ਉਹਨਾਂ ਨੂੰ ਮੋਹਾਲੀ ਤੋਂ chandigarh ਐਂਟਰ ਕਰਨ ਨਹੀਂ ਦਿੱਤਾ ਗਿਆ। ਇਹ chandigarh ਐਂਟਰ ਕੀਤਾ, ਫਿਰ ਸੈਕਟਰ 15 ਤੇ ਸੈਕਟਰ 14 ਦੀ ਡਿਵਾਈਡਿੰਗ ਹੈ, ਉੱਥੋਂ ਐਂਟਰ ਕਰਨ ਨਹੀਂ ਦਿੱਤਾ ਗਿਆ। ਜੇ ਉੱਥੋਂ ਵੀ ਐਂਟਰ ਕਰਕੇ ਫਿਰ PU ਦੇ ਗੇਟ ਤੇ ਰੋਕ ਲਿੱਤਾ ਗਿਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਹੜਾ ਹਰ ਪਾਸਿਓਂ ਲੜਦਾ ਹੋਇਆ ਬੰਦਾ ਇੱਥੇ ਤੱਕ ਪਹੁੰਚ ਰਿਹਾ, ਫਿਰ ਬਾਹਰ ਗੇਟ ਹੀ ਤੋੜੇਗਾ, ਕਿਉਂਕਿ ਜਿਹੜਾ ਪਰੇਸ਼ਾਨ ਕੀਤਾ ਗਿਆ, ਬਾਰ-ਬਾਰ ਪ੍ਰਤਾੜਿਤ ਕੀਤਾ ਗਿਆ, 200 300 ਬੰਦਾ ਜਦ ਬਾਹਰ ਖੜੇਗਾ ਤਾਂ ਫਿਰ ਕੀ ਕਰੂਗਾ? ਉਹੀ ਜਿਹੜਾ ਕਿ ਕਲੈਸ਼ ਹੋਇਆ ਬਾਹਰ, ਇੱਕ ਡੇਢ ਘੰਟਾ ਜਿਹੜਾ ਕਲੈਸ਼ ਚੱਲਦਾ ਰਿਹਾ, ਇੱਕ ਇੱਕ ਜੱਥਾ ਕਰਕੇ ਅੰਦਰ ਆਂਦਾ ਰਿਹਾ, ਫਿਰ ਪੁਲਿਸ ਰੋਕਦੀ ਸੀ, ਫਿਰ ਜਿਹੜਾ ਕਿ ਕਲੈਸ਼ ਹੁੰਦਾ ਸੀ, ਫਿਰ ਅੰਦਰ ਆਇਆ। ਤਾਂ ਇਸ ਨੂੰ ਦੇਖਦੇ ਹੋਏ ਜਿਹੜਾ ਕਿ ਬਾਅਦ ਚ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ, ਕਿਉਂਕਿ ਬੈਰੀਕੇਡਿੰਗ ਤਾਂ ਤੋੜ ਹੀ ਦਿੱਤੇ ਗਏ ਸੀਗੇ। ਇਸ ਵਕਤ ਸਰਬਜੀਤ ਸਿੰਘ ਖਾਲਸਾ ਇਸ ਵਕਤ ਇੱਥੇ ਨੇ। ਐਮਪੀ ਸਾਹਿਬ, ਤੁਸੀਂ live ਹੋ, ਕੀ ਕਹੋਗੇ? ਤੁਸੀਂ ਪਹੁੰਚੇ, ਤੁਸੀਂ ਪਹਿਲਾਂ ਵੀ ਪਹੁੰਚੇ ਹੋ ਇੱਥੇ, ਕਿੰਨੀ ਕੁ ਜ਼ਰੂਰੀ ਹੈ ਇਹ ਲੜਾਈ ਲੜਨੀ, ਖਾਸ ਤੌਰ ਤੇ ਆਪਣੀ ਪੀੜ੍ਹੀ ਲਈ?
ਹਾਂਜੀ, ਇਹ ਪੀੜ੍ਹੀ ਲਈ ਲੜਾਈ ਹੈ ਜਿਹੜੀ ਇਹ ਬਹੁਤ ਜ਼ਰੂਰੀ ਹੈ। ਨਾਲੇ ਤਾਂ ਇਸ ਲੜਾਈ ਦੇ ਵਿੱਚ ਬੱਚਿਆਂ ਦਾ ਭਵਿੱਖ ਹੈ ਤੇ ਨਾਲੇ ਸਿੱਖ ਇਤਿਹਾਸ ਹੈ। ਇਸ ਦੇ ਵਿੱਚ senate ਦੀ ਜਾਂ ਤਾਂ ਕੋਈ senate ਦੀ ਇਹ ਗਲਤੀ ਕੱਢਣ ਬਈ senate ਦੇ ਕਾਬਿਲ ਨਹੀਂ ਹੈ ਇਸ ਗੱਲ ਦੇ, ਜਾਂ senate ਦੇ ਵਿੱਚ ਕਮੀਆਂ ਹੈ, ਕੋਈ ਵੀ ਐਸੀ ਗੱਲ ਹੋਵੇ ਫਿਰ ਤਾਂ ਅਸੀਂ ਮੰਨੀਏ। ਜਦ ਕਿ ਕੋਈ ਐਸੀ ਗੱਲ ਨਹੀਂ ਹੈ, ਸਿਰਫ ਇਹ senate ਨੂੰ ਤਾਂ ਭੰਗ ਕਰਨਾ ਚਾਹੁੰਦੇ ਹੈ ਬਈ ਅਸੀਂ ਸਿੱਖਾਂ ਦਾ ਇਤਿਹਾਸ ਬਦਲ ਕੇ ਜੋ ਇਹ ਭਗਵਾ ਕਰਨ ਉਰੇ ਕਰਨਾ ਚਾਹੁੰਦੇ ਆ ਉਹਦੇ ਵਿੱਚ ਕਾਮਯਾਬ ਹੋ ਜਾਣ। ਤੇ ਇਹਦਾ ਸਿਰਫ ਇੱਕੋ ਇੱਕ ਹੱਲ ਹੈ, ਜਿਹੜੀ ਲੜਾਈ ਹੈ ਵੱਧ ਅਧਿਕਾਰਾਂ ਦੀ ਹੈ। ਜੇ ਸਟੇਟ ਕੋਲੇ ਵੱਧ ਅਧਿਕਾਰ ਹੋਣ ਤੇ ਵਿੱਚੇ BBMB, ਵਿੱਚੇ ਪਾਣੀਆਂ ਦੇ ਮੁੱਦੇ, ਇਹ ਸਾਰਿਆਂ ਦਾ ਹੱਲ ਹੀ ਇੱਕੋ ਹੀ ਆ, punjab university ਵੀ ਵੱਧ ਅਧਿਕਾਰਾਂ ਦੀ। ਜੇ ਯੂਨਾਈਟਿਡ ਸਟੇਟਸ ਆਫ, ਮੈਂ ਪਹਿਲਾਂ ਵੀ ਕਿਹਾ ਵੀ ਅਮਰੀਕਾ ਹੋ ਸਕਦਾ, ਯੂਨਾਈਟਿਡ ਸਟੇਟਸ ਆਫ ਇੰਡੀਆ ਵੀ ਹੋ ਸਕਦਾ। ਜੇ ਸਾਰੇ ਨਹੀਂ ਤਾਂ ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਵੀ ਸਾਰੇ ਦੇਸ਼ ਨੂੰ ਭਗਵੇ ਰੰਗ 'ਚ ਰੰਗਣਾ, ਉਹਦੇ ਵਿੱਚ ਉਹਨਾਂ ਨੇ ਕਾਮਯਾਬ ਨਹੀਂ ਹੋਣਾ। ਉਹਦੇ ਨਾਲ ਦੇਸ਼ ਦਾ ਬਹੁਤ ਮਾਹੌਲ ਖਰਾਬ ਹੋਊਗਾ, ਥਾਂ ਥਾਂ ਤੇ ਧਰਨੇ ਪ੍ਰਦਰਸ਼ਨ ਹੋਣਗੇ। ਇਸ ਲਈ ਸੈਂਟਰ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈ।
ਤੁਸੀਂ ਵੀ ਨੈਕਸਟ ਸੈਸ਼ਨ 'ਚ ਕੋਈ ਗੱਲ ਰੱਖਣ ਜਾ ਰਹੇ ਹੋ ਕੋਈ ਪਾਰਲੀਮੈਂਟ?
ਬਿਲਕੁਲ ਬਿਲਕੁਲ, ਇਸ 1 ਤਰੀਕ ਤੋਂ ਅਸੀਂ ਲਾਤੇ ਕੁਐਸਚਨ ਲਾਤੇ ਆ, ਹੁਣ ਇਸ ਵਾਰੀ ਬੋਲਾਂਗੇ, ਨਹੀਂ ਟਾਈਮ ਦੇਣਗੇ ਫਿਰ ਵੀ ਬੋਲਾਂਗੇ।
ਭਾਵੇਂ ਸ਼ਡਿਊਲ ਜਾਰੀ ਹੋ ਜਾਏਗਾ ਤਾਂ ਤੱਕ, ਪਰ ਫਿਰ ਵੀ ਗੱਲ ਰੱਖੋਗੇ?
ਹਾਂ ਹਾਂਜੀ, ਸ਼ਡਿਊਲ ਜੀ ਕੱਲਾ ਜਾਰੀ ਹੋਣ ਤੱਕ ਨਹੀਂ ਅਸੀਂ ਖੜਦੇ।
ਹਾਂ,
ਮੈਂ ਪਹਿਲਾਂ ਵੀ ਹੁਣ ਵੀ ਕਿਹਾ ਹੈ ਵੀ ਲੜਾਈ ਉੱਥੇ ਤੱਕ ਚੱਲੂਗੀ ਜਦੋਂ ਤੱਕ ਇਲੈਕਸ਼ਨਾਂ ਦੀ ਡੇਟ ਡਿਕਲੇਅਰ ਨਹੀਂ ਹੋ ਜਾਂਦੀ, ਉਦੋਂ ਉਦੋਂ ਤੱਕ ਲੜਾਈ ਚੱਲੇਗੀ।
ਹੂੰ ਹੂੰ
ਗੱਲਾਂ ਤਾਂ ਪਹਿਲਾਂ ਵੀ ਇਹਨਾਂ ਨੇ ਕਰਕੇ ਕਿੰਨੇ ਕਿਸਾਨਾਂ ਦੇ ਧਰਨੇ ਚੁਕਾ ਤੇ ਦਿੱਤਾ ਕਿ ਕਿਸਾਨਾਂ ਨੂੰ ਕੁਝ ਵੀ ਨਹੀਂ।
ਹਾਂ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਹਾਂ।
ਇਹ ਸੀਗੇ ਐਮਪੀ ਜਿਹੜੇ ਕਿ ਇਸ ਵਕਤ ਇੱਥੇ ਪਹੁੰਚੇ ਨੇ ਸਰਬਜੀਤ ਸਿੰਘ ਖਾਲਸਾ। ਪਰ ਸਵਾਲ ਆਹੀ ਹੈ ਕਿ ਸ਼ਡਿਊਲ ਕਦ ਜਾਰੀ ਹੋਏਗਾ, ਤਰੀਕ ਕਦ ਐਲਾਨੀ ਜਾਏਗੀ, ਉਹ ਤਾਂ ਹੀ ਜਿਹੜਾ ਹੈਗਾ ਇਹ ਧਰਨਾ ਚੁੱਕਿਆ ਜਾਏਗਾ, ਨਹੀਂ ਤਾਂ ਇਹ ਧਰਨਾ ਇਸੇ ਤਰੀਕੇ ਨਾਲ ਚੱਲਦਾ ਰਹੇਗਾ ਜੀ।
ਅੱਛਾ ਬਜ਼ਮ, ਹੁਣ ਕੀ ਜਿਹੜੇ ਲੋਕ ਆਏ ਸੀਗੇ ਉਹ ਵਾਪਸ ਜਾਣਾ ਵੀ ਸ਼ੁਰੂ ਹੋ ਗਏ ਆ ਜਾਂ ਕਿੰਨੇ ਸਮੇਂ ਤੱਕ ਰੁਕਣਗੇ? ਹੁਣ ਅੱਗੇ ਕੀ ਅੱਜ ਦੀ ਦਿਨਚਰਿਆ?
ਇੱਕ ਵਾਰੀ ਕੋਸ਼ਿਸ਼ ਕਰਦੇ ਤੁਹਾਨੂੰ ਇਧਰ ਮੇਨ ਸਟੇਜ ਦੇ ਪਾਸੇ ਦਿਖਾਉਣ ਦੀ, ਕਿਉਂਕਿ ਹੱਲੇ ਤੱਕ ਤਾਂ ਕੋਈ ਗਿਆ ਨਹੀਂ ਹੈ, ਇਹੋ ਜਿਹੀ ਗੱਲ ਨਹੀਂ ਹੈ, ਬਲਕਿ ਲੋਕ ਵਧੇ ਹੀ ਨੇ। ਪਰ ਹਾਂ, ਇਹ ਕਹਿ ਲਈਏ ਕਿ ਕਿਉਂਕਿ ਕਿਹਾ ਜਾ ਰਿਹਾ ਸਮਾਂ 4 ਵਜੇ ਤੱਕ ਦਾ ਹੈ, ਅੱਧੇ ਇੱਕ ਘੰਟੇ ਤੱਕ ਜਿਹੜਾ ਹੈਗਾ ਲੋਕ ਜਾਣਾ ਸ਼ੁਰੂ ਕਰ ਸਕਦੇ ਨੇ, ਪਰ ਉਸ ਦੌਰਾਨ ਤੱਕ ਕਮੇਟੀ ਕੋਈ ਵੱਡੇ ਐਲਾਨ ਕਰਦੀ ਹੈ, ਵੱਡੇ ਫੈਸਲੇ ਹੁੰਦੇ ਨੇ, ਉਹਦਾ ਇੰਤਜ਼ਾਰ ਜ਼ਰੂਰ ਰਹੇਗਾ ਕਿ ਆਖਿਰਕਾਰ ਅਗਲੀ ਰਣਨੀਤੀ ਕੀ ਰਹੇਗੀ, ਇਸੇ ਤਰੀਕੇ ਨਾਲ ਧਰਨਾ ਚੱਲੇਗਾ ਜਾਂ ਹੋਰ ਵੱਡੇ ਲੈਵਲ ਤੇ ਕੋਈ ਸੰਘਰਸ਼ ਕਰਨ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾਣੀ ਹੈ।
ਜਿੰਦਰੇ ਆਪੇ ਖੁੱਲ ਜਾਣਗੇ, ਜਿਹੜੇ ਲਾਉਣਗੇ ਤੂਫਾਨ ਨਾਲ ਮੱਥਾ, ਕੱਖਾਂ ਵਾਂਗ ਰੁਲ ਜਾਣਗੇ। ਮੋਦੀ ਸਾਹਿਬ, ਕੱਖਾਂ ਵਾਂਗ ਰੁਲ ਜਾਣਗੇ। ਬੋਲੇ ਸੋ ਨਿਹਾਲ।
ਦੋਸਤੋ, ਸਾਡੇ ਵਿਚਕਾਰ BKU ਕ੍ਰਾਂਤੀਕਾਰੀ ਤੋਂ ਪ੍ਰੈਜ਼ੀਡੈਂਟ ਬਲਦੇਵ ਸਿੰਘ ਜੀਰਾ ਜੀ ਨੇ। ਮੈਂ ਇਹਨਾਂ ਨੂੰ ਕਹੂੰਗਾ ਕਿ ਉਹ ਆ ਕੇ ਆਪਣੀ ਗੱਲ ਰੱਖਣ।
ਇੱਕ ਮਿੰਟ ਸੰਦੀਪ ਜੀ, ਇੱਕ ਮਿੰਟ। ਦੋਸਤੋ।
ਤਾਂ ਇਸ ਵਕਤ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੇ ਲੱਗੀ ਹੋਈ, ਜਿੱਥੇ ਵੱਖ-ਵੱਖ ਬੁਲਾਰੇ ਬੋਲ ਰਹੇ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਸਪੀਚ ਕੀਤੀਆਂ ਜਾ ਰਹੀਆਂ ਨੇ ਔਰ ਉਹ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਜਿਸੇ ਤਰ੍ਹਾਂ ਚੱਲ ਰਹੀ ਹੈ ਉਵੇਂ ਹੀ ਅਧਿਕਾਰ ਉਹ ਰਹਿਣਾ ਚਾਹੀਦਾ ਹੈ। ਜੋ senate ਹੈ ਉਸੇ ਤਰੀਕੇ ਹੀ ਬਰਕਰਾਰ ਰਹੇ, ਸਿੰਡੀਕੇਟ ਉਸੇ ਤਰੀਕੇ ਬਰਕਰਾਰ ਰਹੇ ਔਰ ਇਸ ਨੂੰ ਕਿਸੇ ਤਰੀਕੇ ਵੀ ਭੰਗ ਕਰਕੇ ਜਿਹੜਾ ਉਹ ਸਾਰੀਆਂ ਜੋ ਪਾਵਰਾਂ ਨੇ ਉਹ ਵੀਸੀ ਨੂੰ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਇਸ ਦੇ ਨਾਲ ਫਿਰ ਕੇਂਦਰ ਜੋ ਚਾਹੇਗਾ ਉਹ ਆਪਣੀ ਮਨਮਰਜ਼ੀ ਦੇ ਨਾਲ ਕਰ ਸਕੇਗਾ। ਪਰ ਜਿੰਨੀ ਦੇਰ ਤੱਕ ਜੋ senate ਮੈਂਬਰ ਨੇ ਉਹ ਚੁਣੇ ਜਾ ਰਹੇ ਹੈ ਜਾਂ ਸਿੰਡੀਕੇਟ ਚੁਣੀ ਜਾ ਰਹੀ ਹੈ, ਤਾਂ ਉਹ ਫਿਰ ਉਸ ਹਿਸਾਬ ਦੇ ਨਾਲ ਫੈਸਲੇ ਲੈਂਦੇ ਆ। ਜਿੱਧਰ ਜ਼ਿਆਦਾ ਵੋਟ ਜਿਹੜੇ ਆ ਉਹ ਪਾਉਣ ਜਾਂ ਜਿਸ ਤਰ੍ਹਾਂ ਜ਼ਿਆਦਾ ਜਿਹੜੇ ਪਾਸੇ ਦੇ ਵਿਚਾਰ ਹੋਣ, ਤਾਂ ਉਸ ਮੁਤਾਬਕ ਫੈਸਲਾ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਲਿਆ ਜਾਂਦਾ, ਤਾਂ ਜੋ ਵਿਦਿਆਰਥੀਆਂ ਦਾ ਵੀ ਭਵਿੱਖ ਜਿਹੜਾ ਉਹ ਸੁਰੱਖਿਅਤ ਰਹੇ। ਔਰ ਕਈ ਫੈਸਲੇ senate ਮੈਂਬਰ ਅਜਿਹੇ ਲੈਂਦੇ ਆ ਜੋ ਵਿਦਿਆਰਥੀਆਂ ਦੇ ਲਈ ਫਾਇਦੇਮੰਦ ਹੁੰਦੇ ਨੇ, ਪਰ ਜੇਕਰ ਸਿੱਧਾ ਉੱਪਰੋਂ ਹੀ ਸਾਰੇ ਰੂਲ ਬਣ ਕੇ ਆਇਆ ਕਰਨਗੇ ਤਾਂ ਫਿਰ ਵਿਦਿਆਰਥੀਆਂ ਦੀ ਕੋਈ ਸਾਰ ਨਹੀਂ ਲਏਗਾ, ਚਾਹੇ ਉਹ ਫੀਸਾਂ ਦੇ ਵਿੱਚ ਵਾਧਾ ਹੋਏ, ਚਾਹੇ ਐਡਮਿਸ਼ਨਾਂ ਨੂੰ ਲੈ ਕੇ ਹੋਏ, ਚਾਹੇ ਹੋਸਟਲਾਂ ਨੂੰ ਲੈ ਕੇ ਜੋ ਕਦਮ ਨੇ ਉਹ ਚੁੱਕੇ ਜਾਂਦੇ ਆ। ਤਾਂ ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਅਜਿਹੀ ਯੂਨੀਵਰਸਿਟੀ ਹੈ ਜਿੱਥੇ ਫੀਸ ਵੀ ਬਹੁਤ ਘੱਟ ਔਰ ਪੜ੍ਹਾਈ ਜਿਹੜੀ ਆ ਉਹ ਬੜੀ ਕਹਿ ਸਕਦੇ ਹਾਂ ਕਿ ਉੱਚ ਦਰਜੇ ਦੀ ਪੜ੍ਹਾਈ ਜਿਹੜੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ। ਕਈ ਵੱਡੇ ਵੱਡੇ ਨਾਮੀ ਲੋਕ ਜਿਹੜੇ ਆ ਉਹ ਇੱਥੋਂ ਪੜ੍ਹ ਕੇ ਗਏ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਉਹ ਅੱਜ ਬਿਰਾਜਮਾਨ ਨੇ ਜਾਂ ਫਿਰ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਵੀ ਹੋਏ ਆ। ਤਾਂ ਇੱਕ ਵਾਰ ਫਿਰ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੀਆਂ ਜੋ ਤਸਵੀਰਾਂ ਨੇ ਉਹ ਦਿਖਾ ਰਹੇ ਹਾਂ, ਇੱਕ ਹੋਰ ਜੱਥਾ ਜੋ ਐਂਟਰ ਹੁੰਦਾ ਹੋਇਆ। ਬਜ਼ਮ, ਇਸ ਵਕਤ ਵੀ ਇਹ ਲੱਗ ਰਿਹਾ ਕਿ ਕੋਈ ਹੋਰ ਜੋ ਜਥਾ ਉਹ ਐਂਟਰ ਹੋਇਆ, ਕੌਣ ਨੇ, ਕੁਝ ਪਤਾ ਇਸ ਬਾਰੇ? ਤਾਂ ਇਹ ਗੇਟ ਦੇ ਉੱਤੇ ਜੋ ਜਦੋਜਹਿਦ ਚੱਲ ਰਹੀ ਹੈ, ਉਹ ਆਪਾਂ ਤੁਹਾਨੂੰ ਤਸਵੀਰਾਂ ਨਾਲ ਨਾਲ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਦਿਖਾ ਰਹੇ ਹਾਂ। ਅੱਜ ਸਾਰਾ ਦਿਨ ਇਸੇ ਤਰ੍ਹਾਂ ਹੀ, ਜੇਕਰ chandigarh ਤੇ ਮੋਹਾਲੀ ਦੀ ਸਰਹੱਦ ਦਾ ਜ਼ਿਕਰ ਕਰੀਏ ਤਾਂ ਉੱਥੇ ਵੀ ਇਸੇ ਤਰ੍ਹਾਂ ਦੀ ਜਦੋਜਹਿਦ ਹੁੰਦੀ ਰਹੀ। ਇੱਕ ਪਾਸੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜੋ ਲੋਕ ਆਏ ਸਨ ਪੰਜਾਬ ਯੂਨੀਵਰਸਿਟੀ ਦੇ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਦੇ ਲਈ, ਤਾਂ ਉਹ chandigarh ਐਂਟਰ ਹੋਣ ਦੇ ਲਈ ਜਦੋਜਹਿਦ ਕਰਦੇ ਰਹੇ ਤੇ ਜੇਕਰ ਉੱਥੋਂ ਐਂਟਰ ਹੋ ਜਾਂਦੇ ਤਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਂਟਰੀ ਨੂੰ ਲੈ ਕੇ ਵੀ ਕਾਫੀ ਕਸ਼ਮਕਸ਼ ਜਿਹੜੀ ਆ ਉਹ ਕਰਨੀ ਪਈ। ਹਾਲਾਂਕਿ ਸਾਰੇ ਲੋਕ ਜਿਹੜੇ ਆ ਉਹ ਹਾਲੇ ਤੱਕ ਵੀ ਪੰਜਾਬ ਯੂਨੀਵਰਸਿਟੀ ਨਹੀਂ ਪਹੁੰਚ ਸਕੇ। ਕਈ ਜਥੇ ਜਿਹੜੇ ਆ ਉਹ ਪਹੁੰਚੇ ਵੀ ਤੇ ਬਹੁਤੇ ਲੋਕ ਜਿਹੜੇ ਨੇ ਉਹਨਾਂ ਨੂੰ ਪੁਲਿਸ ਦੇ ਵੱਲੋਂ ਐਂਟਰ ਨਹੀਂ ਹੋਣ ਦਿੱਤਾ ਗਿਆ। ਹਾਲਾਂਕਿ ਉਸ ਸਮੇਂ ਹੰਗਾਮਾ ਹੋਇਆ, ਝੜਪਾਂ ਵੀ ਹੋਈਆਂ ਜਦੋਂ ਐਂਟਰੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹਨਾਂ ਲੋਕਾਂ ਨੂੰ ਨਹੀਂ ਮਿਲੀ ਜੋ ਕਿ ਇੱਥੇ ਸਮਰਥਨ ਕਰਨ ਦੇ ਲਈ ਵਿਦਿਆਰਥੀ ਜਥੇਬੰਦੀਆਂ ਦਾ ਪਹੁੰਚੇ ਸੀ। ਤਾਂ ਪੁਲਿਸ ਇੱਕ ਪਾਸੇ ਯੂਨੀਵਰਸਿਟੀ ਦੇ ਵਿੱਚ ਐਂਟਰ ਨਹੀਂ ਹੋਣ ਦੇਣਾ ਚਾਹੁੰਦੀ ਸੀ ਬਾਹਰੋਂ ਆਏ ਲੋਕਾਂ ਨੂੰ, ਜਦਕਿ ਜੋ ਵਿਦਿਆਰਥੀ ਨੇ ਜੋ ਉੱਥੇ ਪ੍ਰੋਟੈਸਟ ਕਰ ਰਹੇ ਨੇ ਉਹ ਚਾਹੁੰਦੇ ਸਨ ਕਿ ਉਹਨਾਂ ਦੇ ਸਮਰਥਨ ਦੇ ਵਿੱਚ ਜੋ ਕੋਈ ਵੀ ਆਇਆ ਉਹ ਪੰਜਾਬ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਵੇ, ਧਰਨੇ ਦੇ ਵਿੱਚ ਸ਼ਾਮਲ ਹੋਏ। ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰੋਟੈਸਟ ਕਰਨਾ ਤੇ ਉਸ ਨੂੰ ਹੋਣ ਦਿੱਤਾ ਜਾਏ। ਇਸ ਦੌਰਾਨ ਪੁਲਿਸ ਦੇ ਨਾਲ ਜਦੋਜਹਿਦ ਵੀ ਹੋਈ ਹੈ। ਪੁਲਿਸ ਦੇ ਵੱਲੋਂ ਵਿਦਿਆਰਥੀਆਂ ਦੇ ਉੱਤੇ ਲਾਠੀ ਚਾਰਜ ਵੀ ਕੀਤਾ ਗਿਆ। ਕੋਈ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ। ਇਸ ਤੋਂ ਇਲਾਵਾ ਧਾਰਮਿਕ ਜਥੇਬੰਦੀਆਂ ਜੋ ਨੇ ਉਹਨਾਂ ਦੇ ਵੀ ਜੋ ਆਗੂ ਨੇ ਉਹ ਪਹੁੰਚੇ ਹੈ ਤੇ ਇਸ ਤੋਂ ਇਲਾਵਾ ਜੋ ਸਮਾਜ ਸੇਵੀ ਨੇ ਉਹ ਪਹੁੰਚੇ ਹੈ ਤੇ ਯੂਥ ਆਈਕਨ ਜਿਹੜੇ ਨੇ ਉਹ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਜਾਂ ਪੁਰਾਣੇ ਵਿਦਿਆਰਥੀ ਕਹੀਏ ਜੋ ਯੂਨੀਵਰਸਿਟੀ ਦੇ ਵਿੱਚੋਂ ਪੜ੍ਹ ਕੇ ਗਏ ਆ ਔਰ ਉਹਨਾਂ ਨੂੰ ਇਹ ਲੱਗਦਾ ਕਿ ਯੂਨੀਵਰਸਿਟੀ ਦੇ ਹੱਕ ਜਿਹੜੇ ਨੇ ਉਹ ਖੋਏ ਜਾ ਰਹੇ ਨੇ ਤੇ ਉਹਨਾਂ ਨੂੰ ਸਮਰਥਨ ਕਰਨਾ ਚਾਹੀਦਾ, ਉਹ ਵੀ ਅੱਜ ਪੰਜਾਬ ਯੂਨੀਵਰਸਿਟੀ ਪਹੁੰਚੇ ਔਰ ਉਹਨਾਂ ਦੇ ਵੱਲੋਂ ਵੀ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ ਗਿਆ। ਤੇ ਵੱਖ-ਵੱਖ ਜੋ ਤਸਵੀਰਾਂ ਨੇ ਅੱਜ ਸਵੇਰ ਤੋਂ ਹੀ ਨਜ਼ਰ ਆ ਰਹੀਆਂ। ਤਾਂ ਹੁਣ ਗੱਲ ਕਰਾਂਗੇ ਸਾਂਸਦ ਅੰਮ੍ਰਿਤਪਾਲ ਸਿੰਘ ਦੀ। ਐਨਐਸਏ ਦੇ ਵਿੱਚ ਵਾਧੇ ਨੂੰ ਲੈ ਕੇ ਜੋ ਹੈ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ। ਪਟੀਸ਼ਨ ਤੇ ਸੁਣਵਾਈ ਕਰਨ ਤੋਂ ਸੁਪਰੀਮ ਕੋਰਟ ਵੱਲੋਂ ਇਨਕਾਰ ਕੀਤਾ ਗਿਆ। ਐਨਐਸਏ ਦੇ ਵਿੱਚ ਵਾਧੇ ਨੂੰ ਅੰਮ੍ਰਿਤਪਾਲ ਨੇ ਸੁਪਰੀਮ ਕੋਰਟ ਦੇ ਵਿੱਚ ਪਿਛਲੇ ਦਿਨੀ ਚੁਣੌਤੀ ਦਿੱਤੀ ਸੀ। ਸੁਪਰੀਮ ਕੋਰਟ ਨੇ ਅੰਮ੍ਰਿਤਪਾਲ ਨੂੰ ਹਾਈ ਕੋਰਟ ਦਾ ਰੁਖ ਕਰਨ ਦੇ ਲਈ ਆਖਿਆ। ਹਾਈ ਕੋਰਟ ਨੂੰ 6 ਹਫ਼ਤਿਆਂ ਦੇ ਵਿੱਚ ਫੈਸਲਾ ਸੁਣਾਉਣ ਦਾ ਨਿਰਦੇਸ਼ ਦੇਵਾਂਗੇ, ਇਹ ਸੁਪਰੀਮ ਕੋਰਟ ਦੇ ਵੱਲੋਂ ਹਾਲਾਂਕਿ ਗੱਲ ਆਖੀ ਗਈ ਹੈ ਇਸ ਦੇ ਉੱਤੇ।
ਤਾਂ ਅੰਮ੍ਰਿਤਪਾਲ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਕਰਨ ਤੋਂ ਇਨਕਾਰ ਸੁਪਰੀਮ ਕੋਰਟ ਦੇ ਵੱਲੋਂ ਕੀਤਾ ਗਿਆ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪਹਿਲਾਂ ਹਾਈ ਕੋਰਟ ਜਾਓ ਤੇ ਉੱਥੇ ਆਪਣੀ ਪਟੀਸ਼ਨ ਜਿਹੜੀ ਉਹ ਦਾਖਲ ਕਰੋ। ਹਾਲਾਂਕਿ ਸੁਪਰੀਮ ਕੋਰਟ ਨੇ ਇਹ ਟਿੱਪਣੀ ਜ਼ਰੂਰ ਕੀਤੀ ਹੈ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਇਸ ਦੇ ਉੱਤੇ ਫੈਸਲਾ ਦੇਣ ਦੇ ਲਈ ਆਦੇਸ਼ ਦਿਆਂਗੇ। ਕੀ ਕੁਝ ਵਕੀਲ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ ਸੁਣਾਵਾਂਗੇ।
ਬੋਰਡ ਦਾ ਓਪੀਨੀਅਨ ਆਇਆ, ਉਸ ਤੋਂ ਬਾਅਦ 'ਚੋਂ ਜੋ ਹਾਈ ਕੋਰਟ ਦਾ ਜੋ ਉੱਥੇ ਰੁਖ ਕੀਤਾ ਸੀ ਤੇ ਹੁਣ ਨਵੀਂ ਤਰੀਕ ਜਨਵਰੀ ਦੀ ਹੈ। ਕੋਈ ਫੈਸਲਾ ਨਹੀਂ ਹੋਇਆ, ਕੋਈ ਉਸ ਦੇ ਵਿੱਚ ਜਲਦੀ ਸੁਣਵਾਈ ਨਹੀਂ ਹੋਈ, ਆਰਗੂਮੈਂਟਸ ਤੇ ਚੱਲੀ ਜਾਂਦਾ। ਤਾਂ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਤੇ ਆਏ ਹਾਂ ਵੀ ਘੱਟੋ ਘੱਟ ਸਾਡਾ ਇਸ ਪਟੀਸ਼ਨ ਦੀ ਕੋਈ ਸੁਣਵਾਈ ਤਾਂ ਹੋਵੇ, ਤੇ ਅਸੀਂ ਫਿਰ ਅੱਜ ਜਿਹੜਾ ਇਹ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਵਾਸੀਆਂ ਦੇ ਉੱਥੇ ਸਨਮੁਖ ਹੋਣ, ਜਿਹੜੀ ਪੋਲੀਟੀਕਲ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹ ਵੀ ਚੜ੍ਹਦੀ ਕਲਾ ਵਿੱਚ ਹੈ। ਸਾਡੀ ਪਾਰਟੀ ਕੋਲ ਇੱਕ ਨਹੀਂ ਦੋ ਦੋ ਮੈਂਬਰ ਪਾਰਲੀਮੈਂਟ ਨੇ, ਤੇ ਇਸੇ ਲਈ ਜਿਹੜਾ ਅਸੀਂ ਉਹਨਾਂ ਦੀ ਰਿਹਾਈ ਖਾਤਰ ਇੱਥੇ ਜੋ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਜੀ।
लेकिन सर, दिसंबर में पार्लियामेंट सेशन भी है, अभी तक उन्होंने भाग नहीं लिया है, इसको लेकर भी क्या कोर्ट के अंदर याचिका लगाएंगे आप लोग?
ਹਾਂਜੀ, ਦੇਖੋ, ਅਸੀਂ ਜਿਹੜੀਆਂ ਸੰਬੰਧਿਤ ਅਥਾਰਟੀਆਂ ਨੇ, ਜਿਵੇਂ ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਡਿਟੈਂਸ਼ਨ ਆਰਡਰ ਲਾਇਆ ਜੀ, ਉਸ ਤੋਂ ਬਾਅਦ 'ਚ ਹੋਮ ਸੈਕਟਰੀ ਪੰਜਾਬ ਨੇ ਜਿਨ੍ਹਾਂ ਨੇ ਇਸ ਨੂੰ ਅਪਰੂਵ ਕੀਤਾ ਹੈ, ਕਨਫਰਮ ਕੀਤਾ ਹੋਮ ਸੈਕਟਰੀ ਸੈਂਟਰ ਸਰਕਾਰ ਦਿਆਂ ਨੇ, ਤੇ ਅਸੀਂ ਉਹਨਾਂ ਨੂੰ ਯਾਚਿਕਾਵਾਂ ਦੇਵਾਂਗੇ, ਅਰਜ਼ੀਆਂ ਲਿਖਾਂਗੇ। ਜੇ ਹੁੰਦਾ ਤਾਂ ਫਿਰ ਅਸੀਂ ਜਿਹੜਾ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਵੀ ਦੇਵਾਂਗੇ। ਜੇ ਉਹ ਨਹੀਂ ਅਲਾਉ ਕਰਦੇ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਤੇ ਉਸ ਤੋਂ ਬਾਅਦ ਜੋ ਫਿਰ ਮਾਨਯੋਗ ਸੁਪਰੀਮ ਕੋਰਟ ਇੱਧਰ ਆਵਾਂਗੇ ਜੀ।
अब क्या 6 हफ्ते का समय दिया गया है पंजाब हरियाणा हाई कोर्ट।
ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਹੀ ਆਗਿਆ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।
Daily Post.